ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਜੇਕਰ ਤੁਸੀਂ ਵੀ ਆਹ ਤਰੀਕ ਨੂੰ ਘਰੋਂ ਬਾਹਰ ਨਿਕਲਣ ਦੇ ਬਾਰੇ ਸੋਚਦੇ ਹੋ ਤਾਂ ਬਿਲਕੁਲ ਵੀ ਨਾ ਕਰਿਓ ਇਹ ਗਲਤੀ, ਕਿਉਂਕਿ ਫੇਰ ਨਾ ਕਿਹੋ ਪਛਤਾਉਣਾ ਪੈ ਗਿਆ, ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਕਿਸਾਨਾਂ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ। ਰੇਲਾਂ ਵੀ ਰੋਕੀਆਂ ਜਾਣਗੀਆਂ, ਚੱਕਾ ਵੀ ਜਾਮ ਹੋਵੇਗਾ ਤੇ ਨਾਲ ਹੀ ਰਾਜਧਾਨੀ ਵੀ ਘੇਰੀ ਜਾਵੇਗੀ। ਦਰਅਸਲ ਸੰਯੁਕਤ ਕਿਸਾਨ ਮੋਰਚੇ ਦੀ ਅੱਜ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ, ਕਈ ਹੋਰ ਮੰਤਰੀਆਂ ਦੇ ਨਾਲ, ਖੇਤੀਬਾੜੀ ਮੰਤਰੀ ਦੇ ਨਾਲ ਮੀਟਿੰਗ ਰੱਖੀ ਗਈ ਸੀ। ਮੀਟਿੰਗ ਦੋ ਘੰਟੇ ਤੋਂ ਵੱਧ ਸਮੇਂ ਤੱਕ ਚੱਲੀ, ਕਿਉਂਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨ ਧਰਨਾ ਦੇਣ ਜਾ ਰਹੇ ਨੇ ਚੰਡੀਗੜ੍ਹ ਦੇ ਵਿੱਚ, ਤਾਂ ਉਹਨਾਂ ਮੰਗਾਂ ਦੇ ਉੱਤੇ ਵਿਚਾਰ ਵਟਾਂਦਰਾ ਹੋਇਆ। ਪੰਜਾਬ ਸਰਕਾਰ ਦੇ ਮੰਤਰੀ ਵੀ ਮੌਜੂਦ ਸੀ, ਪੰਜਾਬ ਦੇ ਮੁੱਖ ਮੰਤਰੀ ਵੀ ਮੌਜੂਦ ਸੀ, ਕਿਸਾਨ ਆਗੂ ਰਾਜੇਵਾਲ, ਉਗਰਾਹਾਂ, ਉਸ ਤੋਂ ਇਲਾਵਾ ਰੁਲਦੂ ਸਿੰਘ ਮਾਨਸਾ, ਬੂਟਾ ਸਿੰਘ ਬੂਟਾ ਸਿੰਘ ਬੁਰਜਗਿੱਲ, ਰਮਿੰਦਰ ਪਟਿਆਲ, ਹਰਿੰਦਰ ਲੱਖੋਵਾਲ, ਤਮਾਮ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਨੇ ਉਹ ਮੌਜੂਦ ਸੀ ਇਸ ਮੀਟਿੰਗ ਦੇ ਵਿੱਚ। ਪਰ ਮੀਟਿੰਗ ਦੇ ਵਿੱਚ ਦਾਲ ਨਹੀਂ ਗਲੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਅਹਿਮ ਤੇ ਵੱਡਾ ਫੈਸਲਾ ਲਿਆ ਗਿਆ, ਵੱਡਾ ਐਲਾਨ ਕਰ ਦਿੱਤਾ ਗਿਆ। ਪੰਜ ਤਰੀਕ ਨੂੰ, ਪੰਜ ਮਾਰਚ ਨੂੰ ਜੇਕਰ ਘਰੋਂ ਬਾਹਰ ਨਿਕਲਣਾ ਤਾਂ ਪਹਿਲਾਂ ਇੱਕ ਖਬਰ ਜ਼ਰੂਰ ਦੇਖ ਲਿਓ। ਤਾਂ ਕੀ ਗੱਲਬਾਤ ਹੋਈ ਮੀਟਿੰਗ ਦੇ ਅੰਦਰ, ਕਿਹੜੀ ਗੱਲਾਂ ਦੇ ਉੱਤੇ ਸਹਿਮਤੀ ਨਹੀਂ ਬਣੀ, ਪੂਰੀ ਗੱਲਬਾਤ ਤੁਹਾਨੂੰ ਜੋਗਿੰਦਰ ਸਿੰਘ ਉਗਰਾਹਾਂ ਦੀ ਜ਼ੁਬਾਨੀ।
नीचे करो, मुंह पे आ रहा है।
ਇਹ ਨਹੀਂ ਹਟਾਵਾ।
बराड़ साहब।
ਸੜਕਾਂ ਦੇ ਨਾਲ ਕੱਲ ਦਾ ਜਿਹੜਾ ਪਰਸੋਂ ਵਾਲਾ
ਯਾਰ, ਇਹਦਾ ਕਵਰ ਬੰਦ ਕਰੀ ਅੱਗੇ ਲਾਈਟ ਦਾ ਮਾੜਾ ਜਿਹਾ। ਹਾਂ, ਕਰ ਦੋ, ਕਰ ਦੋ।
ਚੱਲ ਜਾਓ ਯਾਰ, ਮਾਈਕ ਨੀਚੇ ਕਰੋ।
ਚੁੱਪ ਕਰ ਜਾ। ਦੇਣ ਦਾ ਨਹੀਂ, ਜੇ ਤੁਹਾਡਾ ਗਾਂਹ ਮੰਗਾਂ ਤੇ ਗੱਲ ਕਰਨ ਦਾ ਵੀ ਨਹੀਂ, ਅੱਧੀਆਂ ਮੰਗਾਂ ਕੀਤੇ ਤੁਸੀਂ ਜਾ ਰਹੇ ਹੋ। ਜਦੋਂ ਅਸੀਂ ਬੈਠਣ ਤੋਂ ਪਹਿਲਾਂ ਪੁੱਛਿਆ ਤੁਹਾਨੂੰ ਵੀ ਤੁਸੀਂ ਸਮਾਂ ਤੁਹਾਡੇ ਕੋਲੇ ਕਿੰਨਾ ਹੈ, ਉਹਨੇ ਕਿਹਾ ਵੀ ਖੁੱਲ੍ਹਾ ਹੈ। ਜੇ ਖੁੱਲ੍ਹਾ ਸਮਾਂ ਉਹਨਾਂ ਨੇ ਸਾਰੀਆਂ ਮੰਗਾਂ ਤੇ ਉਹਨੇ ਗੱਲ ਕਰਨੀ ਸੀ। ਜਿਹੜੀ ਜਦੋਂ ਅੱਠ ਨੌ ਮੰਗਾਂ, ਗਿਆਰਾਂ ਮੰਗਾਂ ਦੇ ਵਿੱਚੋਂ ਅੱਠ ਨੌ ਮੰਗਾਂ ਤੇ ਬਹਿਸ ਚੱਲ ਰਹੀ ਸੀ, ਤੇ ਜਾਂਦਿਆਂ ਹਾਂ ਜਦੋਂ ਅਸੀਂ ਕਿਹਾ ਵੀ ਇਹ ਅਧਿਕਾਰ ਤਾਂ ਤੁਹਾਨੂੰ ਮਤਲਬ ਸਾਡਾ ਹੱਕ ਹੀ ਹੈ, ਉਹ ਕਹਿੰਦਾ ਵੀ ਮੈਂ ਤਾਂ ਹੁਣ ਤੁਹਾਨੂੰ ਮੀਟਿੰਗ ਹੁਣ ਮੀਟਿੰਗ ਤਾਂ ਜਦੋਂ ਅਸੀਂ ਕੋਈ ਪ੍ਰੋਗਰਾਮ ਰੱਖਦੇ ਹਾਂ, ਅਸੀਂ ਕਿਹਾ ਸਾਨੂੰ ਮੀਟਿੰਗ ਦਿੱਤੀ ਹੈ, ਸਾਨੂੰ ਮੀਟਿੰਗ ਦਿੰਦਾ ਕੌਣ ਸੀ?
ਮੁੰਡੇ ਨਾਮ ਕੀ ਹੈ ਯਾਰ? ਸੰਤਰੀ ਜਗ੍ਹਾ ਨੀਚੇ ਹੋ।
ਜੇ ਅਸੀਂ ਘਰ ਪ੍ਰੋਗਰਾਮ ਰੱਖਿਆ ਹੁੰਦਾ, ਹਮੇਸ਼ਾ ਪ੍ਰੋਗਰਾਮ ਤੋਂ ਪਹਿਲਾਂ ਸਰਕਾਰ ਮੀਟਿੰਗ ਦਿੰਦੀ ਹੈ। ਕਿਵੇਂ ਚੈੱਕ ਹੋਊ? ਸਰਕਾਰ ਦਿੰਦੀ ਹੈ, ਕੋਈ ਇਹ ਨਹੀਂ ਸਰਕਾਰ ਕੋਈ ਐ ਉਹਨੂੰ ਐ ਮੈਂ
ਤੇ ਟੱਚ
ਲਾਈਟ ਆ ਰਹੀ ਹੈ।
ਇਹ ਗੱਲ
ਮੇਰੀ ਆ ਰਹੀ ਹੈ?
ਤੁਸੀਂ ਮੈਨੂੰ ਇਹ ਕਹਿੰਦਾ ਵੀ ਸ਼ਾਇਦ ਡਰ ਦੇ ਤੌਰ ਤੇ ਮੀਟਿੰਗ, ਅਸੀਂ ਨਾ ਇਹ ਕਿਹਾ
ਠੀਕ
ਬਸ।
ਕੋਈ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਕਸਰ ਜਦੋਂ ਪ੍ਰੋਗਰਾਮ ਰੱਖਦੇ ਆ, ਹਰੇਕ ਸਰਕਾਰ ਹੀ ਉਸ ਤੋਂ ਪਹਿਲਾਂ ਜਥੇਬੰਦੀਆਂ ਨੂੰ ਸੱਦਦੀ ਨਹੀਂ, ਉਹਦੇ ਕਿਤੇ ਸਹਿਮਤੀ ਬਣ ਗਈ, ਕਿਤੇ ਨਹੀਂ ਬਣ ਗਈ, ਇਸ ਗੱਲ ਦਾ ਸਵਾਲ ਹੁੰਦਾ। ਇੰਨੀ ਗੱਲ ਤੋਂ ਤਿੜਕ ਕੇ ਮੁੱਖ ਮੰਤਰੀ ਮੀਟਿੰਗ ਤੇ ਅਸੀਂ ਕੱਲ੍ਹ ਆਪਦਾ ਪ੍ਰੋਗਰਾਮ
ਨੀਚੇ
ਸਾਡਾ ਲੀਕ
ਇਹ ਮੰਤਰੀ ਨੇ ਕਿਹਾ ਸੀ ਵੀ ਅਸੀਂ ਡਰ ਕੇ
ਨਹੀਂ, ਇਹੋ ਜਿਹਾ ਤਾਂ ਕੁਛ ਮੈਨੂੰ ਲੱਗਦਾ।
ਲੜਦੇ ਅੱਡਾ ਹੈ ਨਾ ਯਾਰ ਇਹ। थोड़ा माइक नीचे करिए राजे।
ਅਸੀਂ ਆਪਣੀ
बस बस, बहुत बहुत अब दिखा फिर।
ਹਾਂਜੀ।
तुरंत रेडी रहना, इसके बाद एक नेता के साथ बात करेंगे, ठीक है?
Okay okay.
ਗੱਲ ਤੇ ਸਹਿਮਤੀ ਹੋਈ ਹੈ, ਬਾਕੀ ਇਹ ਕਰ ਦਾਂਗੇ।
ਉਸ ਸਮਾਨ ਬਾਰੇ ਪੁੱਛਣਾ
ਜਿਹੜੀ ਇਹ ਹੈ, ਜਿਹੜੀ ਝੋਨੇ ਦੀ ਬਿਮਾਰੀ ਹੈ, ਉਹ ਇੱਕ
ਬਰਾੜ ਸਾਹਿਬ।
ਅੱਗੇ ਆ ਜਾਓ ਜੀ, ਅੱਗੇ ਆਓ, ਅੱਗੇ ਆਓ ਜੀ, ਅੱਗੇ ਆਓ। ਚੁੱਪ ਚੁੱਪ, ਮਾਈਕ ਡਾਊਨ ਕਰ ਲੈ ਯਾਰ, ਲਾਈਵ ਕੀ ਹਮੇਸ਼ਾ।
ਬਰਾੜ ਸਾਹਿਬ, ਮਾਈਕ ਨੀਚੇ ਕਰਾਇਓ।
ਜਿੱਥੇ ਕਰਦੇ ਕਹਿੰਦੇ ਤੁਸੀਂ ਕੈਮਰਾ ਚਲਾਈ ਜਾਓ ਬਸ, ਆਪੇ ਰਿਪੋਰਟਰ ਨਿਬੜੂਗਾ, ਤੁਸੀਂ ਆਰਾਮ ਨਾਲ।
ਮਤਲਬ ਇਸ ਤਰੀਕੇ ਨਾਲ ਧਮਕਾਉਣ ਦੀ ਕੋਸ਼ਿਸ਼ ਕੀਤੀ, ਕੁਝ ਨਹੀਂ।
ਅੱਗੇ ਹੋ ਜਾਓ ਜੀ। ਯਾਰ, ਲਾਈਟ ਕਿਉਂ ਬੰਦ ਕਰ ਰਹੇ ਹੋ ਯਾਰ?
ਯਾਰ, ਹਿੱਲੋ ਨਾ ਬਾਈ।
ਯਾਰ, ਨੀਚੇ ਹੋ।
ਯਾਰ, ਮਾਈਕ ਤਾਂ ਥੱਲੇ ਕਰੋ ਫਿਰ।
ਯਾਰ, ਮਾਈਕ।
ਸ਼ਕਲ ਤੋਂ ਹੀ ਦੇਖਦੀ।
ਭਾਈ, ਇਹ ਪ੍ਰਾਈਮ।
ਸਰ, ਰਾਈਟ ਕੋ, ਰਾਈਟ ਕੋ ਸਰ, ਰਾਈਟ ਕੋ ਸਰ, ਰਾਈਟ ਕੋ।
ਭਾਈ, ਨਾ ਨਾ ਨਾ।
ਸਾਹਿਬ, ਪਲੀਜ਼ ਯਾਰ, ਰਿਕੁਐਸਟ।
ਯਾਰ, ਚੱਕ ਲੈ ਪੂਰਾ ਮੇਰਾ ਕੈਮਰਾ, ਮੋਢੇ ਤੇ ਤਾਂ ਲੈ ਕੇ ਰਾਜੀ ਨਹੀਂ ਕੈਮਰੇ ਨੂੰ। ਬਰਾੜ ਸਭ ਪਾਸੇ ਹੋ ਜਾਓ, ਮੋਢਾ ਹਿਲਾ ਲਾ ਪੂਰਾ।
ਮੇਰਾ ਜਾਮ ਹੈ ਨਾ। ਸਰ, ਆ ਜਾਓ, ਦੋ ਕਦਮ ਆ ਜਾਓ।
ਓ ਯਾਰ, ਮਾਈਕ ਤੁਹਾਡਾ ਉਹਨੇ ਤਾਂ ਹੀ ਆਣਗੇ।
ਸਰ, ਥੋੜੀ ਆ ਜਾਓ।
ਮਾਈਕ। ਓ ਯਾਰ, ਰਜਾ ਮੰਤਰੀ ਦਾ ਮਾਈਕ ਥੱਲੇ ਕਰ ਲੋ ਯਾਰ।
ਬਸ ਬਸ ਬਸ। ਓਏ, red shirt, red shirt. Red shirt, red shirt. Red shirt, red jacket, jacket jacket.
ਠੀਕ ਹੈ ਜੀ।
ਬਸ ਠੀਕ ਹੈ, ਡਨ।
ਯਾਰ, ਬਾਂਹ ਕੱਢ।
ਭਾਈ, ਰੈਡ ਸ਼ਰਟ।
ਓ ਯਾਰ, ਫਰੇਮ ਨਾ ਹਿਲਾ ਬਾਈ।
Red shirt.
ਆਟਾ ਦੇ ਕੇ ਚੱਲਿਆ ਕੰਪਨੀ।
ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਤਾਂ ਅੱਜ ਮੀਟਿੰਗ ਲੰਬੇ ਸਮੇਂ ਤੱਕ ਚੱਲੀ। ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲਣ ਦੀ ਉਮੀਦ ਸੀ, ਜਿਸ ਤੋਂ ਬਾਅਦ ਕਿਸਾਨਾਂ ਦਾ ਇਹ ਜਿਹੜਾ ਮੋਰਚਾ ਲਗਾਉਣ ਜਾ ਰਹੇ ਨੇ ਇਹ ਸ਼ਾਇਦ ਮੁਲਤਵੀ ਹੋ ਜਾਂਦਾ। ਸ਼ਾਇਦ ਮੀਟਿੰਗ ਦੇ ਵਿੱਚ ਕੋਈ ਖਬਰ ਅਜਿਹੀ ਆ ਜਾਂਦੀ ਕਿ ਕਿਸਾਨਾਂ ਦੇ ਵੱਲੋਂ ਉਹ ਧਰਨਾ ਲਗਾਉਣ ਵਾਲੀ ਗੱਲ ਰੱਦ ਕਰ ਦਿੱਤੀ, ਧਰਨਾ ਰੱਦ ਕਰ ਦਿੱਤਾ, ਪਰ ਮੀਟਿੰਗ ਦੇ ਵਿੱਚ ਕੋਈ ਸਹਿਮਤੀ ਨਹੀਂ ਬਣੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਹੁਣ ਪੰਜ ਮਾਰਚ ਨੂੰ ਚੱਕਾ ਜਾਮ ਕਰਨ ਦਾ ਐਲਾਨ ਕਰ ਦਿੱਤਾ। ਰੇਲਾਂ ਵੀ ਰੋਕੀਆਂ ਜਾਣਗੀਆਂ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਰੇਲਾਂ ਰੋਕਣ ਦੇ ਨਾਲ ਮਸਲੇ ਹੱਲ ਨਹੀਂ ਹੋਣਗੇ, ਚੱਕਾ ਜਾਮ ਕਰਨ ਦੇ ਨਾਲ ਮਸਲੇ ਹੱਲ ਨਹੀਂ ਹੋਣਗੇ, ਗੱਲਬਾਤ ਦੇ ਜ਼ਰੀਏ ਮਸਲੇ ਹੱਲ ਹੁੰਦੇ ਨੇ। ਪਰ ਅੱਜ ਦੀ ਗੱਲਬਾਤ ਦੇ ਵਿੱਚ ਜਿਹੜਾ ਕੋਈ ਸਿੱਟਾ ਨਹੀਂ ਨਿਕਲਿਆ, ਜਿਸ ਨੂੰ ਚੱਲਦੇ ਹੁਣ ਕਿਸਾਨਾਂ ਦੇ ਵੱਲੋਂ ਮੀਟਿੰਗ ਕਰਨ ਤੋਂ ਬਾਅਦ ਇਹ ਵੱਡਾ ਐਲਾਨ ਕਰ ਦਿੱਤਾ ਗਿਆ। ਤਾਂ ਆਖਰ ਪੰਜ ਮਾਰਚ ਨੂੰ ਵੱਡਾ ਇਕੱਠ ਹੋਣ ਜਾ ਰਿਹਾ। ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਚੰਡੀਗੜ੍ਹ ਦੇ ਵਿੱਚ ਧਰਨਾ ਲਗਾ ਰਹੇ ਨੇ, ਰਾਜਧਾਨੀ ਨੂੰ ਘੇਰਨ ਦੀਆਂ ਤਿਆਰੀਆਂ ਕਰ ਰਹੀਆਂ। ਆਖਰ ਉਸ ਦਿਨ ਕੀ ਸਥਿਤੀ ਬਣਦੀ ਆ, ਕਿਸ ਤਰੀਕੇ ਦੇ ਨਾਲ ਕਿਸਾਨ ਅੱਗੇ ਵਧਣਗੇ ਜਾਂ ਫਿਰ ਉਸ ਤੋਂ ਪਹਿਲਾਂ ਹੀ ਜਿਹੜੀ ਪ੍ਰਸ਼ਾਸਨ ਆ, ਪ੍ਰਸ਼ਾਸਨ ਕਿਸਾਨਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਵੇਗਾ, ਇਹ ਦੇਖਣ ਵਾਲੀ ਗੱਲ। ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਤਾਂ ਅੱਜ ਮੀਟਿੰਗ ਲੰਬੇ ਸਮੇਂ ਤੱਕ ਚੱਲੀ। ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲਣ ਦੀ ਉਮੀਦ ਸੀ, ਜਿਸ ਤੋਂ ਬਾਅਦ ਕਿਸਾਨਾਂ ਦਾ ਇਹ ਜਿਹੜਾ ਮੋਰਚਾ ਲਗਾਉਣ ਜਾ ਰਹੇ ਨੇ ਇਹ ਸ਼ਾਇਦ ਮੁਲਤਵੀ ਹੋ ਜਾਂਦਾ। ਸ਼ਾਇਦ ਮੀਟਿੰਗ ਦੇ ਵਿੱਚ ਕੋਈ ਖਬਰ ਅਜਿਹੀ ਆ ਜਾਂਦੀ ਕਿ ਕਿਸਾਨਾਂ ਦੇ ਵੱਲੋਂ ਉਹ ਧਰਨਾ ਲਗਾਉਣ ਵਾਲੀ ਗੱਲ ਰੱਦ ਕਰ ਦਿੱਤੀ, ਧਰਨਾ ਰੱਦ ਕਰ ਦਿੱਤਾ, ਪਰ ਮੀਟਿੰਗ ਦੇ ਵਿੱਚ ਕੋਈ ਸਹਿਮਤੀ ਨਹੀਂ ਬਣੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਹੁਣ ਪੰਜ ਮਾਰਚ ਨੂੰ ਚੱਕਾ ਜਾਮ ਕਰਨ ਦਾ ਐਲਾਨ ਕਰ ਦਿੱਤਾ। ਰੇਲਾਂ ਵੀ ਰੋਕੀਆਂ ਜਾਣਗੀਆਂ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਰੇਲਾਂ ਰੋਕਣ ਦੇ ਨਾਲ ਮਸਲੇ ਹੱਲ ਨਹੀਂ ਹੋਣਗੇ, ਚੱਕਾ ਜਾਮ ਕਰਨ ਦੇ ਨਾਲ ਮਸਲੇ ਹੱਲ ਨਹੀਂ ਹੋਣਗੇ, ਗੱਲਬਾਤ ਦੇ ਜ਼ਰੀਏ ਮਸਲੇ ਹੱਲ ਹੁੰਦੇ ਨੇ। ਪਰ ਅੱਜ ਦੀ ਗੱਲਬਾਤ ਦੇ ਵਿੱਚ ਜਿਹੜਾ ਕੋਈ ਸਿੱਟਾ ਨਹੀਂ ਨਿਕਲਿਆ, ਜਿਸ ਨੂੰ ਚੱਲਦੇ ਹੁਣ ਕਿਸਾਨਾਂ ਦੇ ਵੱਲੋਂ ਮੀਟਿੰਗ ਕਰਨ ਤੋਂ ਬਾਅਦ ਇਹ ਵੱਡਾ ਐਲਾਨ ਕਰ ਦਿੱਤਾ ਗਿਆ। ਤਾਂ ਆਖਰ ਪੰਜ ਮਾਰਚ ਨੂੰ ਵੱਡਾ ਇਕੱਠ ਹੋਣ ਜਾ ਰਿਹਾ। ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਚੰਡੀਗੜ੍ਹ ਦੇ ਵਿੱਚ ਧਰਨਾ ਲਗਾ ਰਹੇ ਨੇ, ਰਾਜਧਾਨੀ ਨੂੰ ਘੇਰਨ ਦੀਆਂ ਤਿਆਰੀਆਂ ਕਰ ਰਹੀਆਂ। ਆਖਰ ਉਸ ਦਿਨ ਕੀ ਸਥਿਤੀ ਬਣਦੀ ਆ, ਕਿਸ ਤਰੀਕੇ ਦੇ ਨਾਲ ਕਿਸਾਨ ਅੱਗੇ ਵਧਣਗੇ ਜਾਂ ਫਿਰ ਉਸ ਤੋਂ ਪਹਿਲਾਂ ਹੀ ਜਿਹੜੀ ਪ੍ਰਸ਼ਾਸਨ ਆ, ਪ੍ਰਸ਼ਾਸਨ ਕਿਸਾਨਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਵੇਗਾ, ਇਹ ਦੇਖਣ ਵਾਲੀ।